Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ 19ਵੇਂ ਪੇਜ ਤੇ ਹਾਂ ਜੀ, ਜਿੱਥੇ ਪਹਿਲੀ ਪੌੜੀ ਦੀ ਦੂਸਰੀ ਜਿਹੜੀ ਪੰਕਤੀ ਹੈ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਫੇਰ ਦੱਸ ਦਵਾਂ ਜੀ, ਜਿੰਨੀ ਵਾਰ ਵੀ ਮੈਂ ਬਾਣੀ ਪੜ੍ਹਦਾ, ਹਰ ਵਾਰ ਵੱਖਰੀ ਵੱਖਰੀ ਤਰਜ਼ ਹੋ ਜਾਂਦੀ ਹੈ, ਭਾਵਨਾਵਾਂ ਦੇ ਹਿਸਾਬ ਦੇ ਨਾਲ, ਪਿਆਰ ਦੇ ਹਿਸਾਬ ਦੇ ਨਾਲ, ਬੇਨਤੀ ਦੇ ਹਿਸਾਬ ਨਾਲ ਬਦਲ ਜਾਂਦੀ ਹੈ। ਜਦੋਂ ਬਾਣੀ ਪੜ੍ਹਨੀ ਹੈ, ਫਿਰ ਵਾਪਸ ਜਾਈਏ, ਸੋਚਣਾ ਆਪਣੇ ਦਿਮਾਗ ਵਿੱਚ ਜਿਹੜੀ ਸੁਰਤ ਇਮੇਜ ਬਣਾਈ ਸੀ ਉੱਥੇ ਜਾਈਏ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak, Guru Nanak, ਭਰਾ Nanak ਬੈਠਾ ਹੈ, ਜਿਸਨੇ ਮੇਰੀ ਬਾਂਹ ਪਕੜੀ ਹੈ। ਇਹ ਸ਼ਬਦ Guru Nanak ਦੇ ਹੈ ਜੀ, ਬਾਣੀ Guru Nanak ਦੀ ਹੈ, ਬੋਲ ਮੈਂ ਰਿਹਾ ਤਾਂ ਕਿ ਉਸ ਪ੍ਰਭੂ ਪਰਮਾਤਮਾ ਨਾਲ ਮੇਰੀ ਸਾਂਝ ਪੈ ਜੇ। ਪਰਮਾਤਮਾ ਅੱਗੇ ਬੇਨਤੀ ਕਰ ਰਿਹਾ ਸੀ, ਮੇਰੇ ਮਾਲਕਾ, ਮੂੰਹ ਦੇ ਚੁੱਪ ਰਹਿਣ ਦੇ ਨਾਲ, ਬੁੱਲ੍ਹਾਂ ਦੇ ਮੇਰੇ ਚੁੱਪ ਰਹਿਣ ਦੇ ਨਾਲ ਮੇਰਾ ਮਨ ਚੁੱਪ ਨਹੀਂ ਹੁੰਦਾ, ਚਾਹੇ ਜਿੰਨੀ ਮਰਜ਼ੀ ਮੈਂ ਆਪਣੇ ਆਪ ਸਮਾਧੀ ਲਾ ਕੇ ਬੈਠ ਜਾਵਾਂ, ਆਪ ਜਿੰਨਾ ਮਰਜ਼ੀ ਮੈਂ ਕਹਿ ਦੇਵਾਂ ਵੀ ਮੈਂ ਤਾਂ ਬੋਲਣਾ ਹੀ ਨਹੀਂ, ਠੀਕ ਹੈ। ਤੁਸੀਂ ਦੁਨੀਆ ਵਿੱਚ ਵੀ ਦੇਖਿਆ ਹੋਣਾ ਜੀ, ਬਹੁਤ ਸਾਰੇ ਇਹੋ ਜਿਹੇ ਆਪਣੇ ਆਪ ਨੂੰ ਸਾਧੂ ਬਾਬੇ ਕਹਾਉਂਦੇ ਨੇ, ਜਿਹੜੇ ਕਹਿੰਦੇ ਨੇ ਸਾਲ ਤੋਂ ਬੋਲਿਆ ਨਹੀਂ, 2 ਸਾਲ ਤੋਂ ਬੋਲਿਆ ਨਹੀਂ, ਪਰ ਜੇ ਤੁਸੀਂ ਕੋਲੇ ਜਾਂਦੇ ਹੋ, ਪੈੱਨ ਨਾਲ ਲਿਖੀ ਜਾਂਦਾ ਹੁੰਦਾ, ਗੁੱਸਾ ਉਹਦੇ ਮੂੰਹ 'ਤੇ ਇੱਦਾਂ ਹੁੰਦਾ ਹੁੰਦਾ ਵੀ ਜੀਅ ਕਰਦਾ ਉਹ ਬੰਦਾ ਮੂਹਰੋਂ ਵੱਢ ਕੇ ਰੱਖ ਦੇਵੇ। ਉਹੀ ਮਹਾਰਾਜ ਕਹਿ ਰਹੇ ਹੁੰਦੇ ਕਿ ਬੁੱਲ੍ਹਾਂ ਦੇ ਚੁੱਪ ਹੋਣ ਨਾਲ ਮਨ ਦੀ ਜਿਹੜੀ ਚੁੱਪੀ ਨਹੀਂ ਹੁੰਦੀ, ਚਾਹੇ ਜਿੰਨੀ ਮਰਜ਼ੀ ਆਪਣੇ ਆਪ ਨੂੰ ਪਖੰਡ ਵੀ ਨਵੀਂ ਕਵਾਂਗਾ ਜੀ। ਕਈ ਵਾਰ ਲੋਕ ਮੇਰੇ ਵਰਗੇ ਬਹਿੰਦੇ ਵੀ ਆ ਵੀ ਭਗਤੀ ਕਰਨ ਬੈਠਣਾ, ਰੱਬ ਦਾ ਨਾਂ ਲੈਣ ਬੈਠਣਾ, ਕੀ ਹੋਊਗਾ, ਉਹ ਯਾਰ ਫਲਾਨੇ ਦਾ ਮੈਂ ਆਹ ਦੇਣਾ ਸੀ, ਫਲਾਨੇ ਤੋਂ ਇੰਨੇ ਪੈਸੇ ਲੈਣੇ ਸੀ, ਔਰ ਕੱਲ੍ਹ ਨੂੰ ਮੈਂ ਬਿੱਲ ਤਾਰਨਾ, ਪਰਸੋਂ ਨੂੰ ਮੈਂ ਆਹ ਕਰਨਾ, ਮੈਂ ਕੰਮ 'ਤੇ ਜਾਣਾ, ਮੈਂ ਆਹ ਕਰਨਾ, ਠੀਕ ਹੈ। ਬੈਠੇ ਤਾਂ ਸੀਗੇ ਉਸ ਪ੍ਰਭੂ ਪਰਮਾਤਮਾ ਨਾਲ ਜੁੜਨ 'ਚ, ਪਰ ਸੁਰਤ ਜਿਹੜੀ ਹੈ ਕਿਸੇ ਹੋਰ ਪਾਸੇ ਭੱਜ ਗਈ, ਮਨ ਜਿਹੜਾ ਸ਼ਾਂਤ ਨਹੀਂ ਹੋਇਆ, ਠੀਕ ਹੈ। ਫਿਰ ਜਦੋਂ ਬੈਠਾਂਗੇ, ਜੇ ਆਪਾਂ ਗੱਲ ਕਰੀਏ ਚੁੱਪੇ ਦਾ ਸਿੱਧੇ ਅਰਥ ਨੇ ਚੁੱਪ ਰਹਿਆ ਜਾਂ ਸ਼ਾਂਤੀ ਦੇ ਅਧੀਨ ਰਿਹਾ, ਠੀਕ ਹੈ। ਚੁੱਪ ਨਾ ਹੋਈ ਭਾਵ ਸ਼ਾਂਤੀ ਨਾ ਹੋਈ, ਨਹੀਂ ਹੋਈ, ਨਹੀਂ ਹੋ ਸਕਦੀ। ਜੇ ਲਾਏ, ਜੇਕਰ ਲਾ ਕੇ ਰਹਾ ਬੈਠਾ, ਲਿਵ, ਲਿਵ ਪਹਿਲਾਂ ਦੱਸਾਂ, ਲਿਵ ਜਿਹੜਾ ਸ਼ਬਦ ਹੈ ਉਹ ਕਿਸੇ ਚੀਜ਼ ਨਾਲ ਜੁੜਨਾ ਹੁੰਦਾ। ਆਮ ਜਿਹੜਾ ਲਿਵ ਦੀ ਗੱਲ ਕਰਦੇ ਆ, ਉਹ ਪ੍ਰਭੂ ਪਰਮਾਤਮਾ ਦੇ ਨਾਲ ਜਦੋਂ ਸਾਡੀ ਤਾਰ ਜੋੜਦੇ ਆ, ਉਸ ਨੂੰ ਕਹਿੰਦੇ ਕਿ ਅਸੀਂ ਲਿਵ ਲਾ ਕੇ ਬੈਠੇ ਹਾਂ। ਇਹ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ, ਸਾਚ ਕਹੋ ਸੁਣ ਲੇਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਉਹ 'ਚ ਰਹੇ ਵੀ ਬੈਠ ਰਹੇ ਹੋ ਬਖਿਆਨ ਸੋ ਬੈਠ ਕੇ, ਜਾਂ ਬਗਲੇ ਦੇ ਵਾਂਗੂ ਜਿਹੜਾ ਭਗਤੀ ਲਾ ਕੇ ਬੈਠ ਜਾਂਦਾ ਬੰਦਾ, ਇਹ ਲੱਗਦਾ ਕਿ ਪਤਾ ਨਹੀਂ ਕਿੰਨਾ ਕੁ ਰੱਬ ਦੇ ਨਾਲ ਜੁੜਿਆ ਹੋ, ਪਰ ਉਸ ਦੀ ਸੁਰਤ ਵੱਲ ਦੇਖਿਆ ਜਾਵੇ ਤਾਂ ਕਈ ਵਾਰ ਮਨ ਵਿੱਚ ਵਿਕਾਰ ਹੀ ਚੱਲਦੇ ਹੁੰਦੇ ਨੇ, ਠੀਕ ਆ। ਇਸ ਲਈ ਤਨ ਤੇ ਮਨ ਦੀ ਗੱਲ ਹੋ ਰਹੀ ਹੈ ਜੀ। ਪਹਿਲਾਂ ਦੱਸਿਆ ਸੀ ਪੂਰੀ ਦੀ ਪੂਰੀ ਪੌੜੀ, ਇੱਥੇ ਆ ਕੇ ਪਤਾ ਲੱਗਦਾ ਕਿ ਤਨ ਦੇ ਚੁੱਪ ਹੋਇਆਂ ਭਾਵ ਸਾਡੇ ਬੁੱਲ੍ਹਾਂ ਦੇ ਚੁੱਪ ਹੋਇਆਂ ਜਿਹੜੀ ਮਨ ਦੀ ਸ਼ਾਂਤੀ ਨਹੀਂ ਹੁੰਦੀ। ਤੁਸੀਂ ਕੋਸ਼ਿਸ਼ ਕਰਕੇ ਦੇਖ ਲਓ ਜੀ, ਮੇਰੇ ਤੇ ਨਾ ਜਾਓ, ਤੁਸੀਂ ਆਪਣੀ ਕੋਸ਼ਿਸ਼ ਕਰਕੇ ਵੇਖ ਲਓ। ਤੁਸੀਂ ਇਹ ਕਹੋ ਵੀ ਟਾਈਮ ਲਾ ਲਓ ਤੁਸੀਂ 30 ਸੈਕਿੰਡ, 30 ਸੈਕਿੰਡ ਜੇਕਰ ਤੁਸੀਂ ਆਪਣੇ ਮਨ 'ਚ ਇੱਕ ਫੁਰਨਾ ਨਾ ਆਇਆ ਤਾਂ ਮਤਲਬ ਤੁਹਾਡੇ ਤੇ ਪਰਮਾਤਮਾ ਦੀ ਰਹਿਮਤ ਹੈ। ਨਹੀਂ, ਆਮ ਮਨੁੱਖ 10 ਸੈਕਿੰਡ ਵੀ, ਇੱਕ ਚੈਲੰਜ ਹੀ ਕਰ ਲਓ ਚਾਹੇ ਆਪਾਂ ਨੂੰ, 10 ਸੈਕਿੰਡ ਵੀ ਤੁਸੀਂ ਆਪਣੇ ਮਨ ਨੂੰ ਸ਼ਾਂਤ ਨਹੀਂ ਰੱਖ ਸਕਦੇ। 10 ਸੈਕਿੰਡ ਵੀ ਸ਼ਾਂਤ ਉਦੋਂ ਤੁਹਾਡੇ ਕੋਈ ਨਾ ਕੋਈ ਮੈਂ ਆਹ ਕਰਨਾ, ਮੈਂ ਫਲਾਨਾ ਕਰਨਾ, ਮੈਂ ਤਿਉਂਕਾ ਕਰਨਾ, ਕਿ ਜੇ ਤੁਹਾਡੇ ਮਨ 'ਚ ਸ਼ਾਂਤੀ ਆ ਗਈ ਤਾਂ ਪਰਮਾਤਮਾ ਦੀ ਰਹਿਮਤ ਹੈ ਜੀ, ਪਰਮਾਤਮਾ ਦੇ ਬਹੁਤ ਨੇੜੇ ਹੋ ਤੁਸੀਂ। ਇਹ ਮਨ ਨੂੰ ਕੰਟਰੋਲ ਕਰਨਾ ਬਹੁਤ ਔਖਾ ਜੀ, ਠੀਕ ਹੈ। ਮਨ ਵਿੱਚ ਫੁਰਨੇ ਚੱਲਦੇ ਨੇ, ਇਸ ਲਈ ਜਦੋਂ ਅਸੀਂ ਮਨ ਦੇ ਵਿੱਚ ਇਮੇਜ ਬਣਾਉਂਦੇ ਹਾਂ ਨਾ ਕਿ ਅਸੀਂ ਬੈਠੇ ਹਾਂ, Guru Nanak ਬੈਠਾ, ਮੇਰਾ ਯਾਰ, ਮੇਰਾ ਰੱਬ ਸਾਹਮਣੇ ਬੈਠਾ ਹੈ, ਉਸ ਨਾਲ ਕੀ ਹੁੰਦਾ ਕਿ ਸਾਡਾ ਫੋਕਸ ਇੱਕ ਥਾਂ 'ਤੇ ਆ ਜਾਂਦਾ ਕਿ ਮੇਰੀ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਬਾਤ ਹੋ ਰਹੀ ਹੈ, ਹੋਰ ਦੁਨੀਆ ਦੇ ਜਿਹੜੇ ਕੰਮ ਧੰਦਿਆਂ ਤੋਂ ਫੋਕਸ ਦੂਰ ਹੋ ਜਾਂਦਾ, ਠੀਕ ਹੈ। ਇਹ ਫਾਇਦਾ ਇਹਦਾ ਇਹ ਹੈ ਜੀ, ਪਰਮਾਤਮਾ ਦੇ ਨਾਲ ਸਾਂਝ ਪੈਣੀ ਹੌਲੀ ਹੌਲੀ ਸ਼ੁਰੂ ਹੋ ਜਾਂਦੀ ਹੈ ਜੀ, ਠੀਕ ਹੈ। ਇਹਦਾ ਇੰਨਾ ਕੀ ਸੀ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ, ਚਾਹੇ ਜਿੰਨੀਆਂ ਮਰਜ਼ੀ ਤਾਰ ਹੁੰਦਾ ਜੀ, ਲਗਾਤਾਰ ਤਾਰ ਜੁੜੀ, ਲਿਵ ਸਮਾਧੀ ਨੂੰ ਕਹਿ ਦਿੰਦੇ ਆ ਜੀ, ਠੀਕ ਆ। ਪਰ ਆਮ ਜਿਹੜੀ ਲਿਵ ਆ ਉਹ ਪ੍ਰਭੂ ਪਰਮਾਤਮਾ ਦੇ ਨਾਲ ਜਿਹੜੀ ਜਿਹਨੂੰ ਸੁਰਤ ਜੋੜਨਾ ਉਹਨੂੰ ਕਿਹਾ ਜਾਂਦਾ ਜੀ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਮਹਾਰਾਜ ਕਹਿੰਦੇ ਕਿ ਇਹ ਨਹੀਂ ਹੁੰਦਾ। ਲੋਕ ਕਈ ਪਖੰਡ ਵੀ ਕਰਦੇ ਨੇ, ਕਈ ਕੋਸ਼ਿਸ਼ ਵੀ ਕਰਦੇ ਨੇ, ਆਪਣੇ ਵੱਲੋਂ ਤਾਂ ਮੇਰੇ ਨਾਲ ਬਹੁਤ ਹੁੰਦਾ ਜੀ, ਆਪਦੇ ਵੱਲੋਂ ਤਾਂ ਕੋਸ਼ਿਸ਼ ਹੁੰਦਾ ਯਾਰ ਬੈਠ ਕੇ 5 ਮਿੰਟ, 10 ਮਿੰਟ, ਅੱਧਾ ਘੰਟਾ ਜਿੰਨਾ ਵੀ ਹੈ ਪਰਮਾਤਮਾ ਨਾਲ ਗੱਲਾਂ ਕਰੀਏ, ਪਰ ਅੱਧੇ ਤੋਂ ਵੱਧ ਟਾਈਮ ਇਹ ਹੁੰਦਾ ਕਿ ਪਰਮਾਤਮਾ ਦੀ ਗੱਲਾਂ ਘੱਟ ਹੁੰਦੀਆਂ ਜਾਂ ਪਰਮਾਤਮਾ ਨਾਲ ਗੱਲਾਂ ਘੱਟ ਹੁੰਦੀਆਂ। ਕਈ ਵਾਰ ਜੋ ਫਿਕਰਾਂ ਪਈਆਂ ਹੁੰਦੀਆਂ ਉਹ ਆ ਜਾਂਦੀਆਂ, ਜਾਂ ਕਿਸੇ ਨੇ ਕੋਈ ਸ਼ਬਦ ਕਹੇ ਹੁੰਦੇ ਆ ਉਹ ਆ ਜਾਂਦੇ ਆ। ਕਈ ਵਾਰ ਕਿਸੇ ਨੂੰ ਕੋਈ ਜਵਾਬ ਦੇਣਾ ਹੁੰਦਾ ਉਹ ਮਨ 'ਚ ਦੇ ਕੇ ਹੀ ਜਿਹੜਾ ਹੁੰਦਾ ਆਪਣੇ ਆਪ ਨੂੰ ਚੁੱਪ ਕਰ ਲੈਂਦਾ। ਇਸੇ ਲਈ ਕਹਿੰਦੇ ਆ ਕਿ ਬੋਲਣ ਨਾਲੋਂ ਚੁੱਪ ਭਲੀ ਜੀ, ਚੁੱਪ ਕਰ ਜਾਓ, ਆਪਣੇ ਮਨ 'ਚ ਬੈਠ ਕੇ ਉਸ ਨਾਲ ਗੱਲਾਂ ਕਰ ਲਓ, ਪਰਮਾਤਮਾ ਨਾਲ ਉਹ ਗੱਲ ਸਾਂਝੀ ਕਰ ਲਓ ਜੀ। ਕਦੇ ਤੁਸੀਂ ਇਕੱਲਾਪਣ ਨਹੀਂ ਮਹਿਸੂਸ ਕਰੋਗੇ, ਦਿਮਾਗੀ ਬਿਮਾਰੀਆਂ ਤੁਹਾਨੂੰ ਨਹੀਂ ਲੱਗਣਗੀਆਂ ਜੀ। ਇਹ ਸਨ ਪਹਿਲੀ ਪੌੜੀ ਦੀ ਦੂਸਰੀ ਪੰਕਤੀ, ਚੁੱਪੈ ਚੁੱਪ ਨਾ ਹੋਵੀ, ਠੀਕ ਹੈ। ਕੋਸ਼ਿਸ਼ ਕਰਕੇ ਦੇਖ ਲਓ ਜੀ, ਮੇਰੇ ਤੇ ਨਾ ਜਾਓ, ਤੁਸੀਂ ਆਪ ਪੜ੍ਹੋ, ਸਮਝੋ ਤੇ ਆਪ ਕੋਸ਼ਿਸ਼ ਕਰੋ, ਤੁਸੀਂ ਰੋਜ਼ ਦੀ ਰੋਜ਼ ਕਰਨ ਲੱਗ ਜਾਓ ਜੀ। ਹਾਂ, ਇਹ ਨਹੀਂ ਹੈ ਵੀ 30 ਸੈਕਿੰਡ ਤੁਸੀਂ ਨਹੀਂ ਕਰ ਸਕਦੇ, ਕਰ ਸਕਦੇ ਹੋ ਜੀ। ਅਭਿਆਸ ਦੇ ਨਾਲ ਜਿਹੜਾ ਸਭ ਕੁਝ ਹੋ ਜਾਂਦਾ ਜੀ, ਠੀਕ ਆ। ਹੌਲੀ ਹੌਲੀ ਇਹ ਬਾਣੀ ਪੜ੍ਹਨੀ, ਪਰਮਾਤਮਾ ਦੇ ਨਾਲ ਜੁੜਨਾ ਅਭਿਆਸ ਹੈ। ਪਰਮਾਤਮਾ ਚਾਹੇ ਸਭ ਕੁਝ ਪੋਸੀਬਲ ਹੈ ਜੀ, ਜਿਹਨੂੰ ਇੰਪੋਸੀਬਲ ਕਹਿੰਦੇ ਉਹ ਵੀ ਪੋਸੀਬਲ ਕਰ ਸਕਦਾ ਜੀ। ਪ੍ਰਭ ਚਾਹੇ, ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਬਿਨਾਂ ਸਾਹ ਤੋਂ ਤੁਹਾਨੂੰ ਰੱਖ ਸਕਦਾ, ਠੀਕ ਹੈ। ਤੇ ਦੁਨੀਆ ਜਾਣਦੀ ਹੈ ਜੀ, ਸਾਹ ਤੋਂ ਬਿਨਾਂ ਕੋਈ ਜਿਉਂਦਾ ਨਹੀਂ ਰਹਿ ਸਕਦਾ, ਠੀਕ ਹੈ। ਇਸ ਲਈ ਪਰਮਾਤਮਾ ਦੀਆਂ ਪਰਮਾਤਮਾ ਜਾਣੇ। ਅੱਜ ਲਈ ਇੰਨਾ ਹੀ ਜੀ। Waheguru Ji Ka Khalsa, Waheguru Ji Ki Fateh.